ਆਹ ਦੇਖਿਓ ਬਈ, ਥੱਲੇ ਧਰਤੀ ਦੇਖੋ, ਲੋਹੇ ਵਰਗੀ ਪਈ ਹੈ।
ਬਾਈ ਜੀ, ਬਿਲਕੁਲ ਡਾਕਰ ਮਿੱਟੀ ਹੈ,
ਕਣਕ ਵੱਢਣ ਤੋਂ ਬਾਅਦ ਨਾ ਇਹਦੇ ਵਿੱਚ ਪਾਣੀ ਪਾਇਆ, ਨਾ ਕੁਛ ਕਰਿਆ, ਰੌਣੀ ਕੀਤੀ ਨਹੀਂ।
ਬਿਲਕੁਲ ਸੁੱਕੀ ਜ਼ਮੀਨ ਹੈ।
ਹੂੰ
ਠੀਕ ਹੈ, ਜੋ ਹੁਣ ਇਹਦੇ ਵਿੱਚ ਤੁਹਾਨੂੰ ਮੈਂ ਚੀਜ਼ਾਂ ਦਿਖਾ ਰਿਹਾ, ਇਸ ਚੀਜ਼ ਦੀ ਆਪਣੀ ਕਹਿੰਦੇ ਕੋਈ ਵੀ ਬੰਦਾ ਇਹਦੇ ਨਾਲ ਦਾ ਕੋਈ ਹੋਲਡਰ ਦੇ ਦੇ ਤੁਹਾਨੂੰ।
ਹਾਂਜੀ, ਠੀਕ ਹੈ। ਕੀ ਖਾਸੀਅਤ ਹੈ ਬਾਈ ਇਹ 'ਚ?
ਖਾਸੀਅਤ ਬਾਈ ਜੀ, ਇਹਦੇ ਵਿੱਚ ਸਾਰਾ ਲੇਜ਼ਰ ਕਟਿੰਗ ਦਾ ਹੈ। ਇਹਦੇ ਵਿੱਚ ਜ਼ਿਆਦਾਤਰ ਇੱਥੇ ਪਾਈਪ ਲੱਗਿਆ ਹੁੰਦਾ ਤੇ ਕਈ ਇਹਦੇ ਵਿੱਚ ਕੀ ਹੁੰਦਾ ਹੈਗਾ, ਇੱਥੇ ਪੱਤਰੇ ਦਾ ਬੈਂਡ ਪਾ ਕੇ ਇਹ ਤੋਂ ਨੱਕਾ ਪੈਂਦਾ ਕਰ ਦਿੰਦੇ ਆਪਾਂ।
ਠੀਕ ਹੈ ਜੀ। ਹੂੰ ਹੂੰ
ਉਹਦੇ ਵਿੱਚ ਕੀ ਹੁੰਦਾ ਨਾ, ਜਦੋਂ ਆਪਾਂ ਹਾਰਡ ਵੱਟ ਤੇ ਲਾਉਂਦੇ ਆ ਕਿਸੇ ਤੇ, ਤਵੇ ਨੂੰ ਵਿੰਗਾ ਕਰ ਲੈਂਦਾ ਇਧਰਲੇ ਪਾਸੋਂ ਤਵੇ ਨਾਲ, ਉਸ ਤੋਂ ਬਾਅਦ ਆਪਣਾ ਇਹ ਕੰਮ ਹੋ ਗਿਆ।
ਠੀਕ ਹੈ। ਹੂੰ ਮੌਜਾਂ ਦਾ। ਹੂੰ ਠੀਕ ਹੈ ਜੀ।
ਇਹਨੂੰ ਤੁਸੀਂ ਸੜਕ ਦੇ ਖੂੰਜੇ ਤੇ ਧਰ ਕੇ ਚਲਾ ਲਓ ਜੀ।
ਹੂੰ
ਠੀਕ ਹੈ ਜੀ, ਬਲੇਡ ਉੱਚੇ ਰਹਿਣ ਤੋਂ ਜਮਾ ਤਵੀ ਥੱਲੇ ਸਿੱਟ ਲਓ। ਜੇ ਤੁਹਾਡਾ ਪੰਜ ਸਾਲਾਂ ਨੂੰ ਵੀ ਵਿੰਗਾ ਹੋ ਗਿਆ ਨਾ, ਮੇਰੇ ਤੋਂ ਤੁਸੀਂ ਚੇਂਜ ਕਰਕੇ ਲੈ ਜਿਓ।
ਹੂੰ ਵੀ ਛੋਟੀ ਛੋਟੀ ਚੀਜ਼ਾਂ ਦੇ ਵੀ ਧਿਆਨ ਦਿੱਤਾ ਹੋਇਆ ਬਾਈ।
ਬਾਈ ਜੀ, ਹਰ ਇੱਕ ਚੀਜ਼ ਤੇ ਸਾਡਾ ਰੈਡੀਮੇਡ ਨਹੀਂ ਲੈਂਦੇ ਅਸੀਂ, ਖੁਦ ਆਪਣਾ ਫੈਕਟਰੀ ਦੇ ਵਿੱਚ ਆਪਣਾ ਅਸੈਂਬਲ ਹੁੰਦਾ ਹੈ। ਤੇ ਇਧਰੋਂ ਨੱਕੇ ਤੇ ਆ ਜਾਓ ਜੀ, ਇਹ ਵੀ ਤੁਸੀਂ ਫੈਕਟਰੀ ਦੇ ਵਿੱਚ ਜਾ ਕੇ ਤੁਸੀਂ ਵਿਜ਼ਿਟ ਕਰ ਸਕਦੇ ਹੋ, ਦਿਖਾ ਸਕਦੇ ਹਾਂ ਤੁਹਾਨੂੰ ਆਪਾਂ।
ਠੀਕ ਹੈ ਜੀ। ਹੂੰ ਹੂੰ
ਜੇ ਜੇ ਤੁਸੀਂ ਜਾ ਕੇ ਕੱਲੀ ਕੱਲੀ ਚੀਜ਼ ਚੈੱਕ ਕਰੋ, ਇਹ ਕੀ ਕਰ ਰਹੇ ਨੇ, ਕੀ ਬਣਾ ਰਹੇ ਨੇ।
ਹੂੰ ਹਾਂਜੀ।
ਠੀਕ ਹੈ ਜੀ, ਕੋਈ ਇਹਦੇ ਵਿੱਚ ਓਲਾ ਨਹੀਂ।
ਹੂੰ
ਹੁਣ ਇਹਦੇ ਵਿੱਚ ਲਾ ਲਓ ਤੁਸੀਂ ਘੱਟੋ ਘੱਟ ਪੰਜ ਇੰਚੀ ਤੇ ਚੌੜਾ ਲੱਗਿਆ ਹੋਇਆ ਜੀ, ਕਿੱਥੇ ਹੁੰਦਾ ਇਹ ਸਾਢੇ ਤਿੰਨ ਇੰਚੀ, ਤਿੰਨ ਇੰਚੀ।
ਹਾਂਜੀ। ਹਾਂ, ਨਹੀਂ ਤਾਂ ਇੰਨੀ ਹੁੰਦਾ ਲਗਭਗ।
ਠੀਕ ਹੈ ਜੀ, ਇਹਨੇ ਵੱਟ ਕਿੱਥੋਂ ਖਾਣਾ, ਮਤਲਬ ਹੀ ਨਹੀਂ ਗਈ।
ਹੂੰ ਹਾਂਜੀ।
ਚੰਗੀ ਵਧੀਆ ਸੀਟ ਦਾ ਬਣਿਆ ਹੋਇਆ। ਉਸ ਤੋਂ ਇਲਾਵਾ ਡਿਫਲੈਕਟਰ ਦੇ ਨੀਚੇ ਤੁਹਾਨੂੰ ਡਾਲੇ ਦੇ ਥੱਲੇ ਆਪਣਾ ਇੱਥੇ ਬੈਂਡ ਪਾ ਕੇ ਨਾ ਆਪਾਂ ਇਹਦੇ ਚਾਦਰ ਨੂੰ ਨਾਲ ਲਾ ਦਿੰਦੇ ਆ।
ਹੂੰ
ਜਦੋਂ ਕੱਲ੍ਹ ਨੂੰ ਰੂਟਾਵੇਟਰ ਨੇ ਪਾਣੀ 'ਚ ਚੱਲਣਾ, ਇਹਦੇ ਵਿੱਚ ਪਾਣੀ ਇੱਕ ਵਾਰੀ ਭਰ ਜੂ, ਮੁੜ ਕੇ ਪਾਣੀ ਲਿਕੜਦਾ ਨਹੀਂ, ਕੋਈ ਗਾਰਾ ਭਰ ਜਾਂਦਾ।
ਹਾਂਜੀ। ਹੂੰ ਠੀਕ ਹੈ ਜੀ।
ਆਪਾਂ ਨੇ ਇਹਦੇ ਥੱਲੇ ਪਾਈਪ ਲਾਇਆ ਹੋਇਆ ਜੀ, ਥੱਲੇ ਚੈੱਕ ਕਰ ਸਕਦੇ ਹੋ।
ਠੀਕ ਹੈ, ਸਹੀ ਗੱਲ ਹੈ। ਅਲੱਗ ਤੋਂ ਪਾਈਪ ਲਾਇਆ ਹੋਇਆ ਨਾ ਬਾਈ।
ਹਾਂਜੀ, ਅਲੱਗ ਤੋਂ ਇਹਦੇ ਥੱਲੇ ਇੰਚੀ ਦਾ ਵਧੀਆ ਹੈਵੀ ਪਾਈਪ ਲੱਗਿਆ ਹੋਇਆ ਆਪਣਾ, ਨਾ ਤਾਂ ਇਹਦੇ ਵਿੱਚ ਪਾਣੀ ਪਵੇ ਤੇ ਨਾ ਹੀ ਕਿਤੇ ਗਲੇ ਜੀ।
ਹੂੰ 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 ਮੰਨ ਲਓ ਜਿਹੜੀ ਆਪਾਂ ਐਂ ਮੋੜ ਦਿੰਦੇ ਆ, ਉਹ ਉਹ ਨੁਕਸਾਨ ਕਰਦੀ ਹੈ।
ਹਾਂਜੀ, ਉਹਦੇ ਵਿੱਚ ਦੇਖੋ ਲੇੜ ਧੁਰ ਤੱਕ ਕੋਈ ਨਹੀਂ ਲਾਉਂਦਾ, ਉੱਤੇ ਮਸਾਲਾ ਲਾ ਕੇ ਕੋਈ ਵੀ ਇਹਨੂੰ ਮਾੜਾ ਮੋਟਾ ਕੇ ਦਿਖਦਾ ਕਰ ਦਿੰਦੇ।
ਹੂੰ ਸਹੀ ਗੱਲ ਹੈ।
ਠੀਕ ਹੈ ਜੀ, ਇਹ ਜੀ ਚੈੱਕ ਕਰ ਸਕਦੇ ਹੋ ਤੁਸੀਂ ਕਿਤੇ ਵੀ ਬਕਾਇਦਾ।
ਠੀਕ ਹੈ।
ਇਹਦੇ ਵਿੱਚੋਂ ਤੁਹਾਨੂੰ ਧੁਰ ਦੀ ਧੁਰ ਤੱਕ ਪਾਈਪ ਮਿਲੂ।
ਤੇ ਬਾਕੀ ਇਹ ਬਈ ਲੀਕ ਹੋ ਜਾਂਦੇ ਨੇ ਜ਼ਿਆਦੇ।
ਨਹੀਂ ਜੀ, ਮਤਲਬ ਹੀ ਨਹੀਂ ਕਿ ਜੀ, ਮਕੈਨੀਕਲ ਸੀਲ ਹੈ ਵੀਰ ਜੀ, ਇੱਕ ਸਾਲ ਦੀ ਆਪਣੀ ਫੁੱਲ ਗਾਰੰਟੀ ਹੈ ਇਹਦੀ।
ਠੀਕ ਹੈ। ਹੂੰ
ਕਿਸੇ ਪਾਸੋਂ ਲੀਕ ਹੋ ਜੇ ਤੁਸੀਂ ਇਹਦਾ ਛੱਡੋ ਜੀ, ਪੂਰੇ ਰੂਟਾਵੇਟਰ ਦੀ, ਇੱਕ ਕਸਾਈ ਦੀ ਨਹੀਂ।
ਹੂੰ ਠੀਕ ਹੈ।
ਠੀਕ ਹੈ ਜੀ, ਕੋਈ ਐਕਸੀਡੈਂਟ ਨਾ ਕਰਿਓ ਤੁਸੀਂ, ਉਸ ਤੋਂ ਬਾਅਦ ਸਾਡੀ ਫੁੱਲ ਇੱਕ ਸਾਲ ਦੀ ਗਾਰੰਟੀ ਹੈ ਜੀ।
ਹੂੰ ਇੱਕ ਸਾਲ ਦੀ, ਚਾਹੇ ਜੇ ਕੋਈ ਦਿੱਕਤ ਆਈ ਖੇਤ ਦੇ ਵਿੱਚ ਹੀ ਆ ਕੇ ਠੀਕ ਕਰਾਉਂਗੇ।
ਬਾਈ ਜੀ, ਖੇਤ ਦੇ ਵਿੱਚ ਤੁਹਾਨੂੰ ਸਰਵਿਸ ਮਿਲੂ ਬਕਾਇਦਾ, ਜੋ ਇਹਦੇ ਵਿੱਚ ਕੰਮ ਹੋਇਆ ਹੋਇਆ ਸਾਨੂੰ ਤੁਸੀਂ ਖੁਸ਼ੀ ਨਾਲ ਹੀ ਯਾਦ ਕਰੋਗੇ।
ਹੂੰ ਹੂੰ ਸਹੀ ਹੈ ਜੀ।
ਜਦੋਂ ਕਰਿਆ ਤੁਸੀਂ ਸਾਨੂੰ ਦੁਖੀ ਹਿਰਦੇ ਨਾਲ ਕਦੇ ਸਾਨੂੰ ਤੁਸੀਂ ਕਾਲ ਨਹੀਂ ਕਰੋਗੇ ਇੱਕ ਵਾਰ ਚੀਜ਼ ਲੈ ਕੇ।
ਹੂੰ ਲੈ ਵੀ ਜੇਕਰ ਤੁਸੀਂ ਖਰੀਦਣਾ ਆਉਣਾ, ਪਹਿਲਾਂ ਫੁੱਲ ਟੈਸਟਿੰਗ ਕਰੋ ਵਾਹਣ ਦੇ ਵਿੱਚ ਆ ਕੇ, ਫੇਰ ਖਰੀਦੋ।